ਚੁੰਨੀ ਵੈਸੇ।
ਹਾਂਜੀ।
ਮੇਰੇ ਹਸਬੈਂਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਪਿੱਛੇ ਬੈਠ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ, ਵੈਸੇ ਤਾਂ ਤੁਸੀਂ ਥੰਬਨੇਲ ਦੇਖ ਲਿਆ ਹੋਣਾ, ਤੇ ਇੱਕ ਮੈਂ ਕਲਿੱਪ ਲਾਈ ਹੈ ਉਸ ਕੁੜੀ ਦੀ ਜਿਸ ਨਾਲ ਬਹੁਤ ਜ਼ਿਆਦਾ ਧੱਕਾ ਹੋਇਆ, ਤੇ ਆਪਾਂ ਉਸ ਬਾਰੇ ਗੱਲ ਕਰਾਂਗੇ ਕਿ ਕੀ ਕਸੂਰ ਸੀ ਵਿਚਾਰੀ ਦਾ। ਮਾਂ ਪਿਓ ਨੇ ਚਾਈਂ ਚਾਈਂ ਘਰੋਂ ਤੋਰੀ। ਮੈਂ ਇੱਕ ਉਸ ਦੀ ਵੀਡੀਓ ਜੇ ਕਿ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਫਸਟ ਟਾਈਮ ਆਈ ਸੀਗੀ, ਤੇ ਉਹਦੇ ਵਿੱਚ ਉਹ ਕੀ ਕਹਿੰਦੀ ਹੈ ਕਿ ਮੈਂ ਇੰਸਟਾਗ੍ਰਾਮ ਤੁਸੀਂ ਚਲਾ ਲਿਓ, ਮੈਂ ਪਿੱਛੇ ਬੈਠ ਜੂੰਗੀ। ਕਹਿਣ ਦਾ ਭਾਵ ਕਿ ਕੁੜੀ ਬਹੁਤ ਜ਼ਿਆਦਾ ਮਜ਼ਾਕੀਆ ਸੁਭਾਅ ਦੀ ਸੀ। ਤੇ ਗੱਲ ਪਤਾ ਕੀ ਹੁੰਦੀ ਹੈ ਕਿ ਆਪਾਂ ਨੂੰ ਸਹੁਰੇ ਘਰ ਜਾ ਕੇ ਦੋਨੋਂ ਤਰਫ ਨੂੰ ਸਮਝਣਾ ਪੈਂਦਾ ਹੈ, ਸਮਝਣਾ ਚਾਹੀਦਾ ਹੈ। ਠੀਕ ਹੈ, ਸੱਸ ਸਹੁਰੇ ਨੂੰ ਸਮਝਣਾ ਚਾਹੀਦਾ ਤੇ ਕੁੜੀ ਨੂੰ ਵੀ, ਕਿਉਂਕਿ ਜਦੋਂ ਬਗਾਨੇ ਘਰ ਜਾਂਦੇ ਆ ਹਰੇਕ ਦੇ ਅਲੱਗ-ਅਲੱਗ ਰੂਲਸ ਹੁੰਦੇ ਨੇ, ਅਲੱਗ-ਅਲੱਗ ਨਿਯਮ ਹੁੰਦੇ ਨੇ। ਸੋ ਉਹਨਾਂ ਨੂੰ ਹੌਲੀ-ਹੌਲੀ ਸਿੱਖ ਕੇ ਆਪਾਂ ਫੇਰ ਹੀ ਅੱਗੇ ਆਪਾਂ ਵਧਦੇ ਹਾਂ। ਪਰ ਇੱਥੇ ਜੋ ਕਿ ਇਹ ਗੱਲ ਹੋਈ, ਇਹਦੇ ਵਿੱਚ ਕਸੂਰ ਕਿਹਦਾ ਸੀਗਾ? ਕੁੜੀ ਸੀਗੀ ਹਿੰਦੂ ਧਰਮ ਦੀ, ਤੇ ਕੁੜੀ ਨੇ I think ਅੰਮ੍ਰਿਤ ਛਕਿਆ ਹੋਇਆ ਸੀਗਾ। ਦੇਖੋ ਤੁਸੀਂ, ਤੇ ਅੰਮ੍ਰਿਤ ਛਕਿਆ ਹੋਇਆ ਸੀਗਾ ਤੇ ਉਹਦੀ ਗਲਤੀ ਇਹੀ ਸੀ ਕਿ ਉਹ ਹਿੰਦੂ ਧਰਮ ਦੇ ਵਿੱਚ ਸੀਗੀ ਤੇ ਵਿਚਾਰੀ ਨਾਲ ਸਹੁਰਿਆਂ ਨੇ ਧੱਕੇ ਨਾਲ ਹੀ ਜ਼ਹਿਰ ਦੇਤਾ। ਪਤਾ ਨਹੀਂ ਯਾਰ ਕਿੱਦਾਂ ਲੋਕੀ ਐਡੇ ਐਡੇ ਪਾਪ ਕਰ ਲੈਂਦੇ ਆ। ਇੱਥੇ ਤਾਂ ਇੱਕ ਕੀੜੀ ਤੁਰੀ ਜਾਂਦੀ ਹੋਵੇ ਨਾ, ਉਹ ਵੀ ਨਹੀਂ ਮਰਦੀ। ਇਹ ਸੋਚ ਲਈਦਾ ਯਾਰ ਨਹੀਂ ਪਾਪ ਹੋ ਜਾਊਗਾ, ਤੇ ਲੋਕੀ ਇਨਸਾਨਾਂ ਨੂੰ ਯਾਰ ਰੱਬ ਦਾ ਡਰ ਬਿਲਕੁਲ ਖਤਮ ਹੋ ਗਿਆ ਲੋਕਾਂ ਨੂੰ, ਬਿਲਕੁਲ। ਰੱਬ ਤੋਂ ਡਰਨਾ ਚਾਹੀਦਾ। ਇੱਕ ਮਾਂ ਪਿਓ ਆਪਣੀ ਕੁੜੀ ਨੂੰ ਛੋਟੀ ਹੁੰਦੀ ਨੂੰ ਬੜੇ ਲਾਡਾਂ ਨਾਲ, ਚਾਵਾਂ ਨਾਲ ਪਾਲਦਾ, ਤੇ ਜਦੋਂ ਉਹ ਵੱਡੀ ਹੋ ਜਾਂਦੀ ਹੈ ਉਹਨੂੰ ਵਿਆਹ ਦਿੰਦੇ ਆ, ਤੇ ਜਦੋਂ ਸਹੁਰਾ ਘਰ ਨਹੀਂ ਚੰਗਾ ਟੱਕਰਦਾ ਫਿਰ ਵਿਚਾਰੀ ਦੀ ਅਰਥੀ ਆਉਂਦੀ ਹੈ ਘਰੇ। ਤੇ ਇਹ ਮਾਂ ਪਿਓ ਲਈ ਕਿੱਡੀ ਵੱਡੀ ਦੁਖਦਾਇਕ ਗੱਲ ਹੁੰਦੀ ਹੈ। ਸੋ ਪਲੀਜ਼ ਜੇਕਰ ਤੁਹਾਡੇ ਘਰ ਕਿਸੇ ਨੇ ਆਉਣਾ ਹੈ ਜਾਂ ਕੱਲ੍ਹ ਆਏਗੀ, ਉਸਦੀ ਕਦਰ ਕਰੋ, ਕਿਉਂਕਿ ਕਿਸੇ ਦੀ ਬੇਗਾਨੀ ਧੀ ਨੂੰ ਤੁਹਾਡੇ ਘਰ ਭਰੋਸਾ ਕਰਕੇ ਭੇਜਿਆ ਅਗਲੇ ਨੇ, ਤੁਹਾਡੇ ਤੇ ਬਲੀਵ ਕੀਤਾ ਕਿ ਹਾਂ ਇਹ ਸਾਡੀ ਕੁੜੀ ਨੂੰ ਵਧੀਆ ਰੱਖੇਗਾ। ਉਸ ਨੂੰ ਮਾਂ ਪਿਓ ਦੀ ਕਦੇ ਕਮੀ ਮਹਿਸੂਸ ਨਾ ਹੋਣ ਦਿਓ।
ਪਰ ਸਾਡੇ ਸਮਾਜ ਦੇ ਵਿੱਚ ਇੱਕ ਨੂੰਹ ਨੂੰ ਕਦੇ ਵੀ ਧੀ ਦਾ ਦਰਜਾ ਨਹੀਂ ਦਿੱਤਾ ਜਾਂਦਾ, ਉਹਨੂੰ ਨੂੰਹ ਹੀ ਸਮਝਿਆ ਜਾਂਦਾ। ਕਿੰਨਾ ਮਰਜ਼ੀ ਕਰ ਲਵੇ, ਪਰ ਇਹ ਕਦੇ ਵੀ ਸੱਸ ਆ ਜਿਹੜੀ ਉਹ ਕਦੇ ਵੀ ਮਾਂ ਨਹੀਂ ਬਣ ਸਕਦੀ। ਇਸ ਲਈ ਕਿਸੇ ਦੀ ਫੁੱਲਾਂ ਵਰਗੀ ਧੀ ਨਾਲ ਇੱਦਾਂ ਨਾ ਕਰੋ। ਤੁਸੀਂ ਉਸ ਨਾਲ ਡਿਵੋਰਸ ਲੈ ਲਓ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ। ਚਲੋ ਪਰਮਾ ਹਾਂ ਕਾਨੂੰਨ ਬਣੇ ਹੋਏ ਨੇ, ਠੀਕ ਹੈ ਨਾ? ਜੇ ਤੁਹਾਨੂੰ ਨਹੀਂ ਚੰਗੀ ਲੱਗਦੀ, ਤੁਹਾਡਾ ਉਹਦੇ ਨਾਲ ਨਹੀਂ ਨਿਭ ਰਹੀ, ਤੁਸੀਂ ਡਿਵੋਰਸ ਲੈ ਲਓ। ਇਹ ਥੋੜ੍ਹੀ ਕਿ ਤੁਸੀਂ ਉਸਨੂੰ ਜਾਨੋਂ ਹੀ ਮਾਰ ਦੇਣਾ। ਬੜਾ ਸੱਚੀ ਬਹੁਤ ਜ਼ਿਆਦਾ ਦੁੱਖ ਲੱਗਦਾ ਇਹ ਗੱਲਾਂ ਸੁਣ ਸੁਣ ਕੇ ਕਿ ਦੁਨੀਆ ਦੇ ਵਿੱਚ ਹੋ ਕੀ ਰਿਹਾ। ਲੋਕਾਂ ਦਾ ਲੋਕਾਂ ਨੂੰ ਨਾ ਰੱਬ ਦਾ ਡਰ ਬਿਲਕੁਲ ਖਤਮ ਹੋ ਗਿਆ ਹੈ, ਬਿਲਕੁਲ। ਲੋਕੀ ਕਿਸੇ ਦੇ ਘਰ ਵਿੱਚ ਅੱਗ ਲਾ ਦਿੰਦੇ ਹੈ, ਇੱਦਾਂ ਵੀ ਕਰਦੇ ਆ, ਬਹੁਤ ਲੋਕੀ ਕਰਦੇ ਆ। ਪਰ ਆਪਾਂ ਮੈਂ ਗੱਲ ਮੈਟਰ ਦੀ ਕਰ ਰਹੀ ਹਾਂ, ਮੈਟਰ ਦੀ ਕਰਦੀ ਹਾਂ, ਜੋ ਆਪਣਾ ਮੈਟਰ ਹੈ ਨੇਹਾ ਦੀ। ਵਿਚਾਰੀ ਨੂੰ ਹੈ ਨਾ ਕੀ ਪਤਾ ਸੀ, ਕਿੰਨਾ ਸੋਹਣਾ ਤਿਆਰ ਹੋਈ। ਇੱਕ ਉਹਦੀ ਵੀਡੀਓ ਇਹ ਵੀ ਵੀਡੀਓ ਵੀ ਇੱਕ ਮੇਕਅਪ ਆਰਟਿਸਟ ਉਹਨਾਂ ਨੂੰ ਪੁੱਛ ਰਹੇ ਨੇ ਕਿ ਤੁਸੀਂ ਕਿੱਦਾਂ ਦੇ, ਕਹਿੰਦੀ ਮੈਂ ਬਹੁਤ ਸੋਹਣੀ ਲੱਗ ਰਹੀ ਹਾਂ। ਉਹਨੂੰ ਪਤਾ ਸੀ ਕਿ ਮੈਂ ਮੇਰਾ ਪੰਜ ਮਹੀਨਿਆਂ ਬਾਅਦ ਮੇਰੇ ਮੈਂ ਇਸ ਦੁਨੀਆ ਵਿੱਚ ਹੋਣਾ ਹੀ ਨਹੀਂ। ਸੱਚੀ ਬਹੁਤ ਜ਼ਿਆਦਾ ਦੁੱਖ ਲੱਗਾ ਅਤੇ ਉਸ ਭੈਣ ਨੂੰ ਇਨਸਾਫ ਜ਼ਰੂਰ ਮਿਲਣਾ ਚਾਹੀਦਾ, ਉਸਦੇ ਸਹੁਰਾ ਪਰਿਵਾਰ ਨੂੰ ਵੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਕਿ ਇਹ ਗਲਤੀ ਕੋਈ ਹੋਰ ਨਾ ਕਰੇ। ਹੁਣ ਤੇ ਆਪਾਂ ਤੇ ਇਹੀ ਕਹਿ ਸਕਦੇ ਹਾਂ ਕਿ ਪਰਮਾਤਮਾ ਉਸਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਅਤੇ ਪਰਮਾਤਮਾ ਨੂੰ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ, ਇਹੀ ਕਹਿ ਸਕਦੇ ਹਾਂ। ਹੁਣ ਮੇਰਾ ਬਹੁਤ ਟਾਈਮ ਦਾ, ਬਹੁਤ ਦਿਨਾਂ ਦਾ ਮਨ ਸੀਗਾ ਅਤੇ ਮੇਰਾ ਮਨ ਬਹੁਤ ਜ਼ਿਆਦਾ ਦੁਖੀ ਵੀ ਹੋ ਰਿਹਾ ਸੀ ਇਸ ਗੱਲ ਨੂੰ ਲੈ ਕੇ। ਸੱਚੀ ਬਹੁਤ ਜ਼ਿਆਦਾ ਮੈਂ ਨਾ ਦੁਖੀ ਹੋ ਰਹੀ ਸੀਗੀ ਸੋਚ ਸੋਚ ਕੇ ਯਾਰ ਕੀ ਹੈ ਨਾ ਕੀ ਕੁਛ ਕੀਤਾ ਹੋਣਾ ਵਿਚਾਰੀ ਨਾਲ। ਚਲੋ ਇਹੀ ਕਹਿ ਸਕਦੇ ਹਾਂ ਹੁਣ ਤੇ ਆਪਾਂ।